ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਬਾਬਾ ਜੀ, ਕੀ ਵੇਚੀ ਜਾਂਦੇ ਅੱਜ?
ਅੱਜ ਮਹਾਰਾਜ ਪੌਣੀਆਂ ਵੇਚੀ ਜਾਂਦੇ ਜੇ, ਇਹ ਦਸ ਦੀਆਂ ਦੋ ਵੇਚਣ ਡਿਆ ਜੇ।
ਅੱਛਾ, ਪਹਿਲਾਂ ਬਾਬਾ ਜੀ ਆਪਣਾ ਨਾਮ ਦੱਸੋ, ਕੀ ਨਾਮ ਤੁਹਾਡਾ?
ਅਵਤਾਰ ਸਿੰਘ ਜੀ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ?
ਸ਼ਹੀਦ ਊਧਮ ਨਗਰ ਅਹ, ਜੀ। ਸ਼ਹੀਦ ਊਧਮ ਨਗਰ ਤਿੰਨ ਨੰਬਰ ਗਲੀ, ਭਾਈ ਕਨਈਏ ਦਾ ਗੁਰਦੁਆਰਾ ਜੀ।
ਇਹ ਕਿੰਨੇ ਕਿੰਨੇ ਦੀ ਪੌਣੀ? ਠੀਕ ਹੈ ਜੀ।
ਉਹਦੇ ਨਾਲ ਨਜ਼ਦੀਕ ਦੋਰਾਂ ਦੀ ਗ- ਗਲੀ।
ਕਿੰਨੇ ਕਿੰਨੇ ਦੀ ਪੌਣੀ ਵੇਚਣ ਦੇ ਜੀ?
ਪੌਣੀ ਦਸਾਂ ਦੀਆਂ ਦੋ ਵੇਚਣ ਡਿਆ ਜੇ।
ਦਸਾਂ ਦੀਆਂ ਦੋ। ਬਾਬਾ ਜੀ, ਅੱਜ ਕੀ ਗੱਲ ਇੰਨੀ ਸਸਤੀਆਂ ਕੋਈ ਵੇਚਣ ਦੇ ਪੌਣੀਆਂ?
ਹਾਂਜੀ, ਮਹਾਰਾਜ ਵੇਚਦੀਆਂ ਨਹੀਂ ਗੀਆਂ ਤੇ ਚਾਰ ਰੁਪਈਏ ਦਰਜਨ ਲਿਆਈ ਦੀ ਜੇ ਤੇ ਛੇ ਰੁਪਈਏ ਵੇਚੀ ਦੀ ਜੇ, ਦਸ ਰੁਪਈਏ ਕਿਰਾਇਆ ਲੱਗ ਜਾਂਦਾ ਜੇ ਤੇ ਦਸ ਰੁਪਈਏ ਬਚਦੇ ਜੇ। ਇੰਨੇ ਪੈਸੇ ਨਹੀਂ ਗੇ ਜੇ ਬਚਦੇ ਤੇ ਮੈਂ ਰੋਟੀ ਬੜੀ ਮੁਸ਼ਕਲ ਜਿਹੜੀ ਆ ਨਾ ਚਾਰਜ ਕਰਨ ਡਿਆ ਵਾਂ।
ਤੇ ਬਾਬਾ ਜੀ, ਇਹਦਾ ਮਤਲਬ ਤੁਹਾਡਾ ਘਰ ਦਾ ਗੁਜ਼ਾਰਾ ਬਹੁਤ ਹੀ ਔਖਾ ਇਹਦਾ ਮਤਲਬ।
ਹਾਂਜੀ।
ਔਰ ਬੱਚੇ ਕਿੰਨੇ ਆਪਣੇ ਬਾਬਾ ਜੀ?
ਤਿੰਨ ਕੁੜੀਆਂ ਜੇ, ਤਿੰਨ ਤਿੰਨ ਮੁੰਡੇ।